ਰਾਤ ਦੇ ਦਸ ਵਜੇ ਐਸ ਪੀ ਸਾਹਿਬ ਆਪਣੀ ਗੱਡੀ ਵਿੱਚ ਸਧਾਰਨ ਜਿਹੇ ਕੱਪੜਿਆਂ ਵਿੱਚ ਥਾਣੇ ਵਿੱਚ ਜਾਂਦੇ ਨੇ। ਥਾਣੇ ਵਿੱਚ ਇੱਕ ਕਮਰਾ ਸੀ ਜਿੱਥੇ ਥਾਣੇਦਾਰ ਨੇ ਇੱਕ ਕੁੜੀ ਨੂੰ ਬੰਦ ਕਰਕੇ ਰੱਖਿਆ ਸੀ ਤੇ ਆਪ ਉਹ ਉਸ ਕਮਰੇ ਵਿੱਚ ਉਸ ਕੁੜੀ ਦੇ ਨਾਲ ਸੀ। ਇਸ ਤੋਂ ਬਾਅਦ ਐਸ ਪੀ ਸਾਹਿਬ ਉਸ ਦਰਵਾਜ਼ੇ ਦੇ ਕੋਲ ਜਾਂਦੇ ਨੇ ਤੇ ਬਾਹਰੋਂ ਹੀ ਥਾਣੇਦਾਰ ਨੂੰ ਦਰਵਾਜ਼ਾ ਖੋਲ੍ਹਣ ਲਈ ਕਹਿੰਦੇ ਹਨ। ਥਾਣੇਦਾਰ ਸੋਚਦਾ ਕਿ ਕੋਈ ਆਮ ਆਦਮੀ ਹੀ ਉਹਨੂੰ ਆ ਕੇ ਪਰੇਸ਼ਾਨ ਕਰ ਰਿਹਾ ਹੈ, ਤਾਂ ਉਹ ਕਮਰੇ ਦੇ ਅੰਦਰੋਂ ਹੀ ਉਹਨਾਂ ਨੂੰ ਧਮਕਾਉਣ ਲੱਗਦਾ ਤੇ ਕਹਿੰਦਾ, ਇੱਥੋਂ ਚਲਿਆ ਜਾ, ਜੇ ਮੈਂ ਬਾਹਰ ਆ ਗਿਆ ਤਾਂ ਤੈਨੂੰ ਜੇਲ੍ਹ ਵਿੱਚ ਬੰਦ ਕਰ ਦੇਵਾਂਗਾ। ਐਸ ਪੀ ਸਾਹਿਬ ਇੱਕ ਵਾਰ ਫੇਰ ਉਹਨੂੰ ਦਰਵਾਜ਼ਾ ਖੋਲ੍ਹਣ ਲਈ ਕਹਿੰਦੇ ਨੇ, ਪਰ ਜਦੋਂ ਥਾਣੇਦਾਰ ਨਹੀਂ ਮੰਨਦਾ ਤਾਂ ਐਸ ਪੀ ਸਾਹਿਬ ਉਹ ਦਰਵਾਜ਼ਾ ਤੋੜ ਦਿੰਦੇ ਨੇ। ਜਿਵੇਂ ਹੀ ਉਹ ਦਰਵਾਜ਼ਾ ਤੋੜਦੇ ਨੇ ਤਾਂ ਥਾਣੇਦਾਰ ਐਸ ਪੀ ਨੂੰ ਦੇਖਦਾ ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਕਮਰੇ ਦੇ ਅੰਦਰ ਦਾ ਮਾਹੌਲ ਦੇਖ ਕੇ ਐਸ ਪੀ ਸਾਹਿਬ ਦੀਆਂ ਅੱਖਾਂ ਵੀ ਫਟੀਆਂ ਰਹਿ ਜਾਂਦੀਆਂ ਨੇ। ਕੀ ਹੋ ਰਿਹਾ ਸੀ ਉਸ ਕਮਰੇ ਵਿੱਚ ਤੇ ਕੌਣ ਸੀ ਉਹ ਐਸ ਪੀ ਜਿਹੜਾ ਇਕੱਲਾ ਹੀ ਥਾਣੇ ਵਿੱਚ ਆ ਗਿਆ ਤੇ ਉਹ ਕਿਉਂ ਆਇਆ? ਪੂਰੀ ਕਹਾਣੀ ਦਾ ਸੱਚ ਜਾਣਨ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਲੁਧਿਆਣੇ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਅਰਵਿੰਦ ਨਾਮ ਦਾ ਇੱਕ ਮੁੰਡਾ ਰਹਿੰਦਾ ਹੈ, ਜਿਹਦੇ ਪਿਤਾ ਜੀ ਹੈੱਡਮਾਸਟਰ ਹਨ। ਉਹਨਾਂ ਨੂੰ ਚੰਗੀ ਤਨਖਾਹ ਮਿਲਦੀ ਸੀ। ਹੈੱਡਮਾਸਟਰ ਜੀ ਬਹੁਤ ਹੀ ਇਮਾਨਦਾਰ ਸਨ। ਉਹਨਾਂ ਦੀ ਇਮਾਨਦਾਰੀ ਦੀਆਂ ਗੱਲਾਂ ਅਕਸਰ ਹੀ ਅਰਵਿੰਦ ਸੁਣਦਾ ਹੁੰਦਾ ਸੀ। ਜਦੋਂ ਵੀ ਕੋਈ ਮਿਲਦਾ ਤਾਂ ਅਰਵਿੰਦ ਦੇ ਪਿਤਾ ਦੀ ਤਾਰੀਫ਼ ਜ਼ਰੂਰ ਕਰਦਾ। ਇਹ ਗੱਲਾਂ ਅਰਵਿੰਦ ਦੇ ਦਿਮਾਗ ਵਿੱਚ ਚੰਗੀ ਛਾਪ ਛੱਡ ਗਈਆਂ ਸਨ। ਅਰਵਿੰਦ, ਜੋ ਕਿ ਅਜੇ ਸਿਰਫ ਦਸਵੀਂ ਕਲਾਸ ਵਿੱਚ ਪੜ੍ਹਦਾ ਹੈ, ਉਹ ਇਹ ਸੋਚ ਲੈਂਦਾ ਕਿ ਉਹ ਵੀ ਆਪਣੇ ਪਿਤਾ ਦੀ ਤਰ੍ਹਾਂ ਇਮਾਨਦਾਰੀ ਨਾਲ ਕੰਮ ਕਰੇਗਾ, ਤਾਂ ਜੋ ਹਰ ਕੋਈ ਉਹਦੇ ਪਿਤਾ ਵਾਂਗ ਉਹਦੀ ਵੀ ਤਾਰੀਫ਼ ਕਰੇ। ਉਹਦੀ ਸਕੂਲ ਦੀ ਪੜ੍ਹਾਈ ਹੁਣ ਪੂਰੀ ਹੋ ਗਈ ਸੀ। ਗ੍ਰੈਜੂਏਸ਼ਨ ਕਰਨ ਲਈ ਉਹ ਐਡਮਿਸ਼ਨ ਲੈਂਦਾ ਹੈ। ਜਦੋਂ ਉਹ ਗ੍ਰੈਜੂਏਸ਼ਨ ਕਰ ਰਿਹਾ ਹੁੰਦਾ ਤਾਂ ਉਹਨੂੰ ਯੂ ਪੀ ਐਸ ਸੀ ਦੇ ਬਾਰੇ ਵਿੱਚ ਪਤਾ ਲੱਗਦਾ ਹੈ। ਹੁਣ ਉਹ U P S C clear ਕਰਨ ਬਾਰੇ ਸੋਚਦਾ ਹੈ ਤੇ ਸੋਚਦਾ ਕਿ ਮੈਂ ਪੜ੍ਹ ਲਿਖ ਕੇ ਇੱਕ ਵੱਡਾ ਅਫਸਰ ਬਣਾਂਗਾ, ਪੂਰੀ ਇਮਾਨਦਾਰੀ ਨਾਲ ਕੰਮ ਕਰਾਂਗਾ ਤਾਂ ਜੋ ਮੇਰੇ ਪਿਤਾ ਨੂੰ ਮੇਰੇ 'ਤੇ ਮਾਣ ਮਹਿਸੂਸ ਹੋਵੇ। ਉਸ ਤੋਂ ਬਾਅਦ ਉਹ ਗ੍ਰੈਜੂਏਸ਼ਨ ਦੇ ਨਾਲ ਨਾਲ ਯੂ ਪੀ ਐਸ ਸੀ ਦੀ ਵੀ ਤਿਆਰੀ ਕਰਨ ਲੱਗਦਾ ਹੈ। ਅਰਵਿੰਦ ਇਹ ਸਭ ਬਾਰੇ ਆਪਣੇ ਪਿਤਾ ਜੀ ਨਾਲ ਗੱਲ ਕਰਦਾ ਹੈ ਤਾਂ ਮਾਸਟਰ ਜੀ ਕਹਿੰਦੇ ਨੇ, ਤੂੰ ਰੁਪਏ ਦੀ ਫਿਕਰ ਨਾ ਕਰ, ਬਸ ਮਨ ਲਾ ਕੇ ਪੜ੍ਹਾਈ ਕਰ, ਕਿਉਂਕਿ ਮਾਸਟਰ ਜੀ ਪੜ੍ਹਾਈ ਦੀ ਅਹਿਮੀਅਤ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਗ੍ਰੈਜੂਏਸ਼ਨ ਪੂਰੀ ਹੋਣ ਤੋਂ ਬਾਅਦ ਉਹ ਕੋਚਿੰਗ ਲੈਣ ਲੱਗਦਾ ਹੈ, ਦਿਨ ਰਾਤ ਮਿਹਨਤ ਕਰਦਾ ਹੈ। ਹੁਣ ਉਹਨੂੰ ਕੋਚਿੰਗ ਲੈਂਦੇ ਨੂੰ ਪੂਰੇ ਚਾਰ ਸਾਲ ਬੀਤ ਗਏ ਸਨ। ਚਾਰ ਸਾਲ ਬਾਅਦ ਉਹ ਇਹ ਟੈਸਟ ਕਲੀਅਰ ਕਰ ਜਾਂਦਾ ਹੈ ਤੇ ਇੱਕ ਐਸ ਪੀ ਬਣ ਜਾਂਦਾ ਹੈ। ਅਰਵਿੰਦ ਦੇ ਐਸ ਪੀ ਬਣ ਜਾਣ ਉੱਤੇ ਮਾਸਟਰ ਜੀ ਬਹੁਤ ਖੁਸ਼ ਹੁੰਦੇ ਨੇ। ਉਹ ਆਪਣੇ ਦੋਸਤਾਂ ਮਿੱਤਰਾਂ ਵਿੱਚ ਮਠਿਆਈ ਵੰਡਦੇ ਨੇ ਤੇ ਸਭ ਨੂੰ ਦੱਸਦੇ ਨੇ ਕਿ ਮੇਰਾ ਪੁੱਤ ਐਸ ਪੀ ਬਣ ਗਿਆ। ਹੁਣ ਅਰਵਿੰਦ ਆਪਣੀ ਟ੍ਰੇਨਿੰਗ ਲਈ ਜਾਂਦਾ ਹੈ। ਟ੍ਰੇਨਿੰਗ ਖਤਮ ਹੋਣ ਤੋਂ ਬਾਅਦ ਉਹਦੀ ਪੋਸਟਿੰਗ ਇੱਕ ਜ਼ਿਲ੍ਹੇ 'ਚ ਹੋ ਜਾਂਦੀ ਹੈ। ਉਹ ਆਪਣੀ ਡਿਊਟੀ ਜੁਆਇਨ ਕਰਦਾ ਹੈ ਤੇ ਮਿਹਨਤ ਤੇ ਇਮਾਨਦਾਰੀ ਨਾਲ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ।
ਉਹ ਆਪਣੇ ਪਿਤਾ ਨੂੰ ਇਹ ਦਿਖਾਉਣਾ ਚਾਹੁੰਦਾ ਸੀ ਕਿ ਉਹਨਾਂ ਦਾ ਪੁੱਤ ਵੀ ਉਹਨਾਂ ਵਰਗਾ ਹੀ ਇਮਾਨਦਾਰ ਤੇ ਲਾਇਕ ਹੈ। ਅਰਵਿੰਦ ਦਾ ਕੰਮ ਦੇਖ ਕੇ ਹਰ ਕੋਈ ਉਹਦੀ ਤਾਰੀਫ਼ ਕਰਨ ਲੱਗ ਗਿਆ ਸੀ, ਪਰ ਅਜੇ ਤੱਕ ਉਹਨੇ ਕੋਈ ਇੰਨਾ ਵੱਡਾ ਕੰਮ ਨਹੀਂ ਸੀ ਕੀਤਾ ਕਿ ਉਹਦੀ ਤਾਰੀਫ਼ ਹਰ ਪਾਸੇ ਹੋ ਜਾਵੇ। ਅਰਵਿੰਦ ਨੂੰ ਡਿਊਟੀ ਜੁਆਇਨ ਕੀਤੇ ਹੋਏ ਤਿੰਨ ਸਾਲ ਹੋ ਗਏ ਸਨ। ਤਿੰਨ ਸਾਲ ਬਾਅਦ ਉਹਦੀ ਬਦਲੀ ਇੱਕ ਨਵੇਂ ਜ਼ਿਲ੍ਹੇ 'ਚ ਹੋ ਜਾਂਦੀ ਹੈ। ਉਹ ਨਵੇਂ ਜ਼ਿਲ੍ਹੇ ਵਿੱਚ ਆਉਂਦਾ ਹੈ ਤੇ ਉੱਥੇ ਆਏ ਨੂੰ ਉਹਨੂੰ ਹਜੇ ਸਿਰਫ ਚਾਰ ਪੰਜ ਦਿਨ ਹੀ ਹੋਏ ਸਨ। ਜਿਸ ਜ਼ਿਲ੍ਹੇ ਵਿੱਚ ਅਰਵਿੰਦ ਨੇ ਹੁਣ ਜੁਆਇਨ ਕੀਤਾ ਸੀ, ਉਸ ਜ਼ਿਲ੍ਹੇ ਦੇ ਵਿੱਚ ਇੱਕ ਅਜਿਹਾ ਥਾਣਾ ਪੈਂਦਾ ਸੀ ਜਿੱਥੋਂ ਦਾ ਥਾਣੇਦਾਰ ਬਹੁਤ ਹੀ ਬੇਈਮਾਨ ਤੇ ਸ਼ਰਾਬੀ ਕਿਸਮ ਦਾ ਇਨਸਾਨ ਸੀ। ਉਹ ਰਿਸ਼ਵਤ ਤੇ ਬੇਈਮਾਨੀ ਨਾਲ ਪੈਸੇ ਕਮਾਉਂਦਾ, ਕੁੜੀਆਂ 'ਤੇ ਵੀ ਗੰਦੀ ਨਿਗਾਹ ਰੱਖਦਾ ਸੀ। ਇੱਕ ਦਿਨ ਇੱਕ ਗਰੀਬ ਜਿਹੇ ਪਰਿਵਾਰ ਦੀ ਕੁੜੀ ਜੋ ਕਿ ਨੌਕਰੀ ਤੋਂ ਵਾਪਸ ਆ ਰਹੀ ਸੀ, ਤਾਂ ਥਾਣੇਦਾਰ ਦੀ ਉਸ ਕੁੜੀ ਉੱਤੇ ਨਜ਼ਰ ਪੈ ਜਾਂਦੀ ਹੈ। ਉਹ ਕੁੜੀ ਨੂੰ ਆਪਣੇ ਜਾਲ 'ਚ ਫਸਾਉਣ ਲਈ ਇੱਕ ਪਲਾਨ ਬਣਾਉਂਦਾ ਹੈ। ਉਹ ਕੁੜੀ ਦੀ ਇਨਕੁਆਇਰੀ ਕਰਦਾ ਤੇ ਇਨਕੁਆਇਰੀ ਕਰਦੇ ਕਰਦੇ ਉਹਦੇ ਘਰ ਤੱਕ ਪਹੁੰਚ ਜਾਂਦਾ। ਉਹ ਕੁੜੀ ਦੇ ਘਰ ਜਾ ਕੇ ਕਹਿੰਦਾ ਕਿ ਤੁਹਾਡੀ ਕੁੜੀ ਜਿੱਥੇ ਕੰਮ ਕਰਦੀ ਹੈ ਉੱਥੇ ਚੋਰੀ ਹੋਈ ਹੈ, ਇਸ ਤੋਂ ਪੁੱਛ ਦੱਸ ਕਰਨੀ ਹੈ, ਇਸ ਲਈ ਇਹਨੂੰ ਥਾਣੇ ਚੱਲਣਾ ਪਵੇਗਾ। ਇਹ ਗੱਲ ਸੁਣ ਕੇ ਪਰਿਵਾਰ ਪੂਰੀ ਤਰ੍ਹਾਂ ਨਾਲ ਹੈਰਾਨ ਹੋ ਜਾਂਦਾ ਹੈ, ਕਿਉਂਕਿ ਉਹਨਾਂ ਦੀ ਧੀ ਤਾਂ ਇਮਾਨਦਾਰੀ ਨਾਲ ਕੰਮ ਕਰਦੀ ਸੀ। ਅੱਜ ਤੱਕ ਅਜਿਹੀ ਕੋਈ ਵੀ ਸ਼ਿਕਾਇਤ ਉਹਨਾਂ ਨੂੰ ਸੁਣਨ ਨੂੰ ਨਹੀਂ ਸੀ ਮਿਲੀ। ਪਰਿਵਾਰ ਥਾਣੇਦਾਰ ਨੂੰ ਕਹਿੰਦਾ ਹੈ ਕਿ ਸਰ, ਹੁਣ ਤਾਂ ਰਾਤ ਹੋ ਗਈ, ਕੱਲ੍ਹ ਸਵੇਰੇ ਅਸੀਂ ਆਪ ਇਹਨੂੰ ਨਾਲ ਲੈ ਕੇ ਥਾਣੇ ਪਹੁੰਚ ਜਾਵਾਂਗੇ। ਪਰ ਉਹ ਥਾਣੇਦਾਰ ਨਹੀਂ ਮੰਨਦਾ। ਉਹ ਕੁੜੀ ਨੂੰ ਜੀਪ ਵਿੱਚ ਬਿਠਾ ਕੇ ਆਪਣੇ ਨਾਲ ਲੈ ਜਾਂਦਾ ਹੈ। ਜਦੋਂ ਥਾਣੇਦਾਰ ਕੁੜੀ ਨੂੰ ਲਿਜਾ ਰਿਹਾ ਹੁੰਦਾ ਤਾਂ ਉਹਨਾਂ ਦਾ ਗਵਾਂਢੀ ਦੇਖ ਲੈਂਦਾ ਕਿ ਇਹ ਤਾਂ ਉਹੀ ਥਾਣੇਦਾਰ ਹੈ ਜਿਹੜਾ ਰਿਸ਼ਵਤ ਲੈਂਦਾ, ਗਲਤ ਕੰਮ ਕਰਦਾ ਤੇ ਕੁੜੀਆਂ 'ਤੇ ਗੰਦੀ ਨਿਗਾਹ ਰੱਖਦਾ ਹੈ। ਵਿਅਕਤੀ ਕੁੜੀ ਦੇ ਘਰ ਆ ਕੇ ਉਹਦੇ ਪਰਿਵਾਰ ਨੂੰ ਸਾਰੀ ਗੱਲ ਦੱਸ ਦਿੰਦਾ ਹੈ। ਇਹ ਗੱਲ ਸੁਣ ਕੇ ਉਹਦਾ ਪਿਓ ਸੋਚਣ ਲੱਗਦਾ ਕਿ ਹੁਣ ਕੀ ਕੀਤਾ ਜਾਵੇ, ਕਿਉਂਕਿ ਉਹਨਾਂ ਦੀ ਧੀ ਤਾਂ ਹੁਣ ਖਤਰੇ ਵਿੱਚ ਸੀ। ਕੁੜੀ ਦਾ ਭਰਾ ਕਹਿੰਦਾ ਕਿ ਪਿਤਾ ਜੀ, ਥਾਣੇ ਚੱਲ ਕੇ ਦੇਖਦੇ ਹਾਂ ਕੀ ਹੋ ਸਕਦਾ। ਉਹ ਆਪਣੇ ਪੁੱਤ ਦੇ ਕਹੇ ਅਨੁਸਾਰ ਥਾਣੇ ਵਿੱਚ ਜਾਂਦੇ ਨੇ। ਥਾਣੇ ਵਿੱਚ ਥਾਣੇਦਾਰ ਨੇ ਕੁੜੀ ਨੂੰ ਇੱਕ ਕੁਰਸੀ 'ਤੇ ਬਿਠਾ ਰੱਖਿਆ ਸੀ ਤੇ ਆਪ ਕਾਗਜ਼ੀ ਕਾਰਵਾਈ ਕਰਨ ਵਿੱਚ ਲੱਗਿਆ ਹੋਇਆ ਸੀ। ਕੁੜੀ ਦਾ ਪਿਓ ਥਾਣੇਦਾਰ ਨੂੰ ਪੁੱਛਦਾ ਹੈ ਤਾਂ ਥਾਣੇਦਾਰ ਕਹਿੰਦਾ ਕਿ ਅੱਜ ਤਾਂ ਤੁਹਾਡੀ ਬੇਟੀ ਨੂੰ ਇੱਥੇ ਹੀ ਰਹਿਣਾ ਪਵੇਗਾ, ਕਿਉਂਕਿ ਹਜੇ ਤੱਕ ਤਾਂ ਕਾਰਵਾਈ ਚੱਲ ਰਹੀ ਹੈ। ਸਵੇਰੇ ਤੁਹਾਡੇ ਘਰ ਆ ਜਾਵੇਗੀ, ਜੇ ਕੁਝ ਨਾ ਮਿਲਿਆ ਉਹ ਵੀ ਤਾਂ। ਇਹ ਸਭ ਕਹਿ ਕੇ ਥਾਣੇਦਾਰ ਨੇ ਉਹਨਾਂ ਨੂੰ ਹੋਰ ਵੀ ਡਰਾ ਦਿੱਤਾ ਸੀ। ਹੁਣ ਉਹ ਥਾਣੇ ਵਿੱਚੋਂ ਬਾਹਰ ਆ ਜਾਂਦੇ ਨੇ। ਬਾਹਰ ਆ ਕੇ ਉਹ ਇੱਕ ਚਾਹ ਦੀ ਸਟਾਲ 'ਤੇ ਬੈਠ ਜਾਂਦੇ ਨੇ। ਕੁੜੀ ਦਾ ਪਿਓ ਰੋਣ ਲੱਗ ਜਾਂਦਾ ਹੈ। ਚਾਹ ਵਾਲਾ ਉਸ ਬੰਦੇ ਨੂੰ ਰੋਂਦਾ ਦੇਖ ਕੇ ਉਹਦੇ ਕੋਲ ਆ ਜਾਂਦਾ ਤੇ ਪੂਰੀ ਗੱਲ ਪੁੱਛਦਾ। ਪੂਰੀ ਗੱਲ ਜਾਣਨ ਤੋਂ ਬਾਅਦ ਉਹ ਉਹਨਾਂ ਨੂੰ ਇਸ ਜ਼ਿਲ੍ਹੇ ਦੇ ਐਸ ਪੀ ਬਾਰੇ ਦੱਸਦਾ, ਕਿਉਂਕਿ ਐਸ ਪੀ ਸਾਹਿਬ ਦੋ ਤਿੰਨ ਦਿਨ ਪਹਿਲਾਂ ਹੀ ਥਾਣੇ ਵਿੱਚ ਆਏ ਸੀ ਤੇ ਹਰ ਕੋਈ ਉਹਨਾਂ ਬਾਰੇ ਇਹੀ ਚਰਚਾ ਕਰ ਰਿਹਾ ਸੀ ਕਿ ਇਹ ਬੰਦਾ ਬਹੁਤ ਇਮਾਨਦਾਰ ਹੈ। ਉਹ ਚਾਹ ਵਾਲਾ ਦੱਸਦਾ ਕਿ ਜੇ ਤੁਸੀਂ ਆਪਣੀ ਧੀ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਹੁਣੇ ਐਸ ਪੀ ਸਾਹਿਬ ਕੋਲ ਜਾਓ, ਕਿਉਂਕਿ ਇਹ ਥਾਣੇਦਾਰ ਤਾਂ ਹੈ ਹੀ ਇਹੋ ਜਿਹਾ, ਇਹਦਾ ਤਾਂ ਦੂਜੇ ਤੀਜੇ ਦਿਨ ਕੋਈ ਨਾ ਕੋਈ ਇਹੋ ਡਰਾਮਾ ਚੱਲਦਾ, ਇਹ ਤੁਹਾਡੇ ਧੀ ਨਾਲ ਕੁਛ ਵੀ ਕਰ ਸਕਦਾ। ਇਹ ਗੱਲ ਸੁਣ ਕੇ ਕੁੜੀ ਦਾ ਪਿਓ ਹੋਰ ਵੀ ਡਰ ਜਾਂਦਾ ਤੇ ਉਹਨੂੰ ਪੁੱਛਣ ਲੱਗਦਾ ਕਿ ਐਸ ਪੀ ਸਾਹਿਬ ਕਿੱਥੇ ਮਿਲਣਗੇ।
ਚਾਹ ਵਾਲਾ ਉਹਨਾਂ ਨੂੰ ਐਸਪੀ ਦਾ ਪਤਾ ਦੇ ਦਿੰਦਾ ਹੈ ਤੇ ਉਹ ਸਿੱਧਾ ਐਸਪੀ ਸਾਹਿਬ ਨੂੰ ਮਿਲਣ ਲਈ ਚਲੇ ਜਾਂਦੇ ਨੇ। ਐਸਪੀ ਸਾਹਿਬ ਉਸ ਟਾਈਮ ਆਪਣੇ ਘਰ ਵਿੱਚ ਹੀ ਸਨ। ਉਹ ਉਹਨਾਂ ਨਾਲ ਮਿਲ ਕੇ ਮਦਦ ਕਰਨ ਲਈ ਕਹਿੰਦੇ ਨੇ ਤੇ ਸਾਰੀ ਕਹਾਣੀ ਦੱਸਦੇ ਨੇ। ਉਹ ਦੱਸਦੇ ਨੇ ਕਿ ਸਰ, ਮੇਰੀ ਧੀ ਨੂੰ ਥਾਣੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਹੈ ਤੇ ਕਹਿੰਦੇ ਨੇ ਕਿ ਸਵੇਰੇ ਹੀ ਅਸੀਂ ਉਹਨੂੰ ਛੱਡ ਸਕਦੇ ਹਾਂ। ਇਹ ਸਭ ਸੁਣ ਕੇ ਐਸਪੀ ਨੂੰ ਬੜੀ ਹੈਰਾਨੀ ਹੁੰਦੀ ਹੈ, ਕਿਉਂਕਿ ਜੋ ਗੱਲ ਉਹ ਦੱਸ ਰਹੇ ਸਨ, ਉਹਨਾਂ ਦੇ ਹਿਸਾਬ ਨਾਲ ਤਾਂ ਕੁੜੀ ਨੂੰ ਰਾਤ ਨੂੰ ਗ੍ਰਿਫਤਾਰ ਹੀ ਨਹੀਂ ਸੀ ਕੀਤਾ ਜਾ ਸਕਦਾ। ਉਹ ਦੱਸਦੇ ਨੇ ਕਿ ਉਹਨਾਂ ਨਾਲ ਨਾ ਤਾਂ ਕੋਈ ਮਹਿਲਾ ਕਾਂਸਟੇਬਲ ਸੀ ਤੇ ਨਾ ਹੀ ਕੋਈ ਹੋਰ। ਐਸਪੀ ਸਾਹਿਬ ਉਸੇ ਟਾਈਮ ਆਪਣੇ ਸਾਦੇ ਘਰ ਵਾਲੇ ਕੱਪੜਿਆਂ ਵਿੱਚ ਹੀ ਆਪਣੀ ਕਾਰ ਵਿੱਚ ਬੈਠ ਕੇ ਥਾਣੇ ਵੱਲ ਜਾਣ ਲੱਗਦੇ ਨੇ। ਕੁੜੀ ਦਾ ਪਿਤਾ ਤੇ ਭਰਾ ਵੀ ਥਾਣੇ ਵਿੱਚ ਆ ਗਏ ਸੀ। ਥਾਣੇ ਵਿੱਚ ਮੌਜੂਦ ਸਾਰੇ ਵਿਅਕਤੀਆਂ ਨੇ ਐਸਪੀ ਸਾਹਿਬ ਨੂੰ ਪਛਾਣ ਲਿਆ ਸੀ, ਪਰ ਐਸਪੀ ਸਾਹਿਬ ਨੇ ਉਹਨਾਂ ਨੂੰ ਚੁੱਪ ਰਹਿਣ ਲਈ ਕਿਹਾ। ਜਦੋਂ ਐਸਪੀ ਸਾਹਿਬ ਪੁਲਿਸ ਵਾਲਿਆਂ ਤੋਂ ਥਾਣੇਦਾਰ ਬਾਰੇ ਪੁੱਛਦੇ ਨੇ ਤਾਂ ਉਹ ਦੱਸਦੇ ਨੇ ਕਿ ਥਾਣੇਦਾਰ ਤਾਂ ਇਸ ਕਮਰੇ ਵਿੱਚ ਹੈ ਤੇ ਉਹਨੇ ਉਸ ਕੁੜੀ ਨੂੰ ਵੀ ਉੱਥੇ ਬਿਠਾ ਰੱਖਿਆ। ਕਮਰੇ ਦਾ ਦਰਵਾਜ਼ਾ ਅੰਦਰੋਂ ਬੰਦ ਸੀ। ਐਸਪੀ ਸਾਹਿਬ ਗੇਟ ਦੇ ਕੋਲ ਜਾਂਦੇ ਨੇ ਤੇ ਦਰਵਾਜ਼ਾ ਖੜਕਾਉਂਦੇ ਨੇ। ਖੜਕਾ ਸੁਣ ਕੇ ਥਾਣੇਦਾਰ ਗੁੱਸੇ 'ਚ ਆ ਜਾਂਦਾ ਹੈ। ਗੁੱਸੇ ਨਾਲ ਪੁੱਛਦਾ ਹੈ, ਬਾਹਰ ਕੌਣ ਹੈ? ਤਾਂ ਐਸਪੀ ਸਾਹਿਬ ਕਹਿੰਦੇ ਨੇ, ਬੜੀ ਹੀ ਨਿਮਰਤਾ ਨਾਲ ਕਹਿੰਦੇ ਨੇ ਕਿ ਸਾਹਿਬ, ਮੈਨੂੰ ਤੁਹਾਡੇ ਨਾਲ ਕੋਈ ਕੰਮ ਹੈ, ਪਲੀਜ਼ ਮੇਰੇ ਨਾਲ ਗੱਲ ਕਰ ਲਓ। ਪਰ ਉਹ ਥਾਣੇਦਾਰ ਸ਼ਰਾਬ ਦੇ ਨਸ਼ੇ ਵਿੱਚ ਸੀ। ਉਹ ਅੰਦਰੋਂ ਹੀ ਧਮਕਾਉਂਦਾ ਹੋਇਆ ਕਹਿੰਦਾ ਹੈ, ਚਲਾ ਜਾ ਇੱਥੋਂ, ਜੇ ਮੈਂ ਬਾਹਰ ਆ ਗਿਆ ਤੈਨੂੰ ਜੇਲ੍ਹ ਵਿੱਚ ਬੰਦ ਕਰ ਦਿਆਂਗਾ। ਐਸਪੀ ਸਾਹਿਬ ਦੋ ਤਿੰਨ ਵਾਰ ਦਰਵਾਜ਼ਾ ਖੜਕਾਉਂਦੇ ਨੇ। ਥਾਣੇਦਾਰ ਇੱਕ ਵਾਰ ਤਾਂ ਜਵਾਬ ਦਿੰਦਾ ਹੈ, ਬਾਅਦ ਵਿੱਚ ਉਹ ਜਵਾਬ ਦੇਣਾ ਬੰਦ ਕਰ ਦਿੰਦਾ ਹੈ। ਐਸਪੀ ਸਾਹਿਬ ਨੂੰ ਇਹ ਗੱਲ ਬਹੁਤ ਬੁਰੀ ਲੱਗਦੀ ਹੈ। ਉਹ ਉੱਥੇ ਖੜ੍ਹੇ ਪੁਲਿਸ ਵਾਲਿਆਂ ਨੂੰ ਇਹ ਗੇਟ ਤੋੜਨ ਲਈ ਕਹਿੰਦੇ ਨੇ। ਪੁਲਿਸ ਵਾਲੇ ਦਰਵਾਜ਼ਾ ਤੋੜ ਦਿੰਦੇ ਨੇ ਤੇ ਐਸਪੀ ਸਾਹਿਬ ਕਮਰੇ ਦੇ ਵਿੱਚ ਚਲੇ ਜਾਂਦੇ ਨੇ। ਕਮਰੇ ਵਿੱਚ ਉਹ ਦੇਖਦੇ ਨੇ ਕਿ ਕੁੜੀ, ਜਿਹਦੇ ਬਾਰੇ ਉਹਦੇ ਘਰ ਦੇ ਗੱਲ ਕਰ ਰਹੇ ਸਨ, ਉਹ ਡਰੀ ਹੋਈ ਇੱਕ ਕੁਰਸੀ 'ਤੇ ਬੈਠੀ ਹੈ ਤੇ ਥਾਣੇਦਾਰ ਸ਼ਰਾਬ ਦੇ ਨਸ਼ੇ ਵਿੱਚ ਕੁਰਸੀ 'ਤੇ ਲਿਟਿਆ ਹੋਇਆ ਹੈ। ਉਹਨੇ ਆਪਣੇ ਪੈਰ ਮੇਜ਼ 'ਤੇ ਰੱਖੇ ਹੋਏ ਹਨ। ਉਹ ਕੁੜੀ ਨੂੰ ਕੁਝ ਕਹਿ ਰਿਹਾ ਸੀ। ਜਿਵੇਂ ਹੀ ਐਸਪੀ ਸਾਹਿਬ ਕਮਰੇ 'ਚ ਜਾਂਦੇ ਨੇ, ਉਹ ਥਾਣੇਦਾਰ ਐਸਪੀ ਸਾਹਿਬ ਨੂੰ ਪਹਿਚਾਣ ਜਾਂਦਾ ਹੈ। ਐਸਪੀ ਸਾਹਿਬ ਨੂੰ ਦੇਖ ਕੇ ਥਾਣੇਦਾਰ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਜਲਦੀ ਨਾਲ ਖੜ੍ਹਾ ਹੁੰਦਾ, ਆਪਣੀ ਸ਼ਰਟ ਦੇ ਬਟਨ ਬੰਦ ਕਰਦਾ, ਸਿਰ 'ਤੇ ਟੋਪੀ ਰੱਖਦਾ। ਐਸਪੀ ਦੇ ਨਾਲ ਹੀ ਕੁੜੀ ਦਾ ਭਰਾ ਤੇ ਪਿਓ, ਉਹ ਵੀ ਕਮਰੇ ਵਿੱਚ ਚਲੇ ਗਏ ਸਨ। ਉਹਨਾਂ ਨੂੰ ਦੇਖ ਕੇ ਕੁੜੀ ਰੋਣ ਲੱਗ ਜਾਂਦੀ ਹੈ। ਇਹ ਸਭ ਦੇਖ ਕੇ ਐਸਪੀ ਸਾਹਿਬ ਨੂੰ ਗੁੱਸਾ ਤਾਂ ਬਹੁਤ ਆਉਂਦਾ ਹੈ, ਪਰ ਉਹ ਕਿਵੇਂ ਨਾ ਕਿਵੇਂ ਕਰਕੇ ਆਪਣੇ ਗੁੱਸੇ 'ਤੇ ਕੰਟਰੋਲ ਕਰ ਲੈਂਦੇ ਨੇ। ਉਹ ਥਾਣੇਦਾਰ ਕੋਲ ਜਾ ਕੇ ਪੁੱਛਦੇ ਨੇ, ਹਾਂਜੀ ਥਾਣੇਦਾਰ ਸਾਹਿਬ, ਕਿਵੇਂ ਚੱਲ ਰਹੀ ਹੈ ਪੁੱਛਗਿੱਛ? ਇਹ ਗੱਲ ਦਾ ਥਾਣੇਦਾਰ ਕੋਈ ਜਵਾਬ ਨਹੀਂ ਦੇ ਸਕਿਆ, ਕਿਉਂਕਿ ਉਹਦੀ ਚੋਰੀ ਹੁਣ ਫੜੀ ਗਈ ਸੀ ਤੇ ਉਹ ਵੀ ਐਸਪੀ ਸਾਹਿਬ ਦੇ ਸਾਹਮਣੇ। ਜੇ ਕੋਈ ਹੋਰ ਵਿਅਕਤੀ ਹੁੰਦਾ ਤਾਂ ਥਾਣੇਦਾਰ ਉਸ ਨੂੰ ਤਰ੍ਹਾਂ ਤਰ੍ਹਾਂ ਦੀਆਂ ਧਾਰਾਵਾਂ ਦੱਸ ਕੇ ਮਾਮਲੇ ਨੂੰ ਬਦਲ ਸਕਦਾ ਸੀ, ਪਰ ਐਸਪੀ ਸਾਹਿਬ ਦੇ ਸਾਹਮਣੇ ਤਾਂ ਉਹਦੀ ਇੱਕ ਨਾ ਚੱਲੀ। ਥਾਣੇਦਾਰ ਐਸਪੀ ਨੂੰ ਪੈਰਾਂ ਤੋਂ ਫੜ ਕੇ ਮਾਫੀ ਮੰਗਣ ਲੱਗਦਾ ਹੈ ਤੇ ਰੋਣ ਲੱਗਦਾ, ਪਰ ਐਸਪੀ ਸਾਹਿਬ ਉਹਦੇ 'ਤੇ ਬਿਲਕੁਲ ਵੀ ਰਹਿਮ ਨਹੀਂ ਦਿਖਾਉਂਦੇ। ਉਹਨੂੰ ਪੁੱਛਦੇ ਨੇ ਕਿ ਗਲਤੀ ਤਾਂ ਹੋ ਗਈ, ਪਰ ਇਹ ਦੱਸ ਤੈਨੂੰ ਇਹ ਕਾਨੂੰਨ ਸਿਖਾਇਆ ਕਿਸ ਨੇ ਹੈ?
ਇੱਕ ਕੁੜੀ ਨੂੰ ਤੂੰ ਰਾਤ ਦੇ ਸਮੇਂ ਗ੍ਰਿਫਤਾਰ ਕਿਵੇਂ ਕਰਕੇ ਲਿਆ ਸਕਦਾ ਹੈ, ਉਹ ਵੀ ਇਹੋ ਜਿਹੇ ਜ਼ੁਲਮ ਲਈ ਜਿਹੜਾ ਉਹਦੇ 'ਤੇ ਹਜੇ ਤੱਕ ਸਾਬਤ ਹੀ ਨਹੀਂ ਹੋਇਆ। ਨਾ ਤਾਂ ਤੇਰੇ ਕੋਲ ਕੋਈ ਸਬੂਤ ਹੈ ਤੇ ਨਾ ਹੀ ਕੋਈ ਗਵਾਹ ਹੈ ਕਿ ਇਸ ਕੁੜੀ ਨੇ ਹੀ ਚੋਰੀ ਕੀਤੀ ਹੈ। ਇਹ ਸਭ ਕੁਝ ਸੁਣ ਕੇ ਥਾਣੇਦਾਰ ਦੀ ਹਾਲਤ ਹੋਰ ਵੀ ਖਰਾਬ ਹੋ ਜਾਂਦੀ ਹੈ। ਥਾਣੇਦਾਰ ਦਾ ਸਾਰਾ ਨਸ਼ਾ ਇੱਕ ਮਿੰਟ 'ਚ ਉਤਰ ਗਿਆ ਸੀ ਤੇ ਉਹ ਐਸਪੀ ਦੇ ਸਾਹਮਣੇ ਹੱਥ ਜੋੜ ਕੇ ਖੜ੍ਹਾ ਸੀ। ਐਸਪੀ ਸਾਹਿਬ ਉਸ ਥਾਣੇਦਾਰ 'ਤੇ ਕਾਰਵਾਈ ਕਰਦੇ ਨੇ ਤੇ ਉਹਨੂੰ ਜੇਲ੍ਹ 'ਚ ਬੰਦ ਕਰਵਾ ਦਿੱਤਾ ਜਾਂਦਾ ਹੈ। ਦੂਜੇ ਪਾਸੇ ਕੁੜੀ ਦਾ ਪਿਓ ਐਸਪੀ ਸਾਹਿਬ ਦੇ ਪੈਰਾਂ ਨੂੰ ਹੱਥ ਲਾਉਣ ਲੱਗਦਾ ਤਾਂ ਐਸਪੀ ਸਾਹਿਬ ਉਹਨੂੰ ਜਲਦੀ ਨਾਲ ਰੋਕ ਕੇ ਕਹਿੰਦੇ ਨੇ, ਅੰਕਲ ਜੀ, ਤੁਸੀਂ ਇਹ ਕੀ ਕਰ ਰਹੇ ਹੋ? ਤਾਂ ਉਹ ਕਹਿੰਦਾ, ਸਰ, ਜੇ ਅੱਜ ਤੁਸੀਂ ਨਾ ਹੁੰਦੇ ਤਾਂ ਮੇਰੀ ਬੇਟੀ ਨਾਲ ਕੁਝ ਵੀ ਗਲਤ ਹੋ ਸਕਦਾ ਸੀ। ਐਸਪੀ ਸਾਹਿਬ ਕੁੜੀ ਨੂੰ ਪੁੱਛਦੇ ਨੇ ਕਿ ਇਹਨੇ ਤੇਰੇ ਨਾਲ ਕੀ ਕੀਤਾ? ਤਾਂ ਉਹ ਕੁੜੀ ਦੱਸਦੀ ਹੈ ਕਿ ਪਹਿਲਾਂ ਤਾਂ ਇਹਨਾਂ ਨੇ ਮੈਨੂੰ ਥਾਣੇ ਵਿੱਚ ਲਿਆ ਕੇ ਬਿਠਾ ਕੇ ਰੱਖਿਆ ਹੋਇਆ ਸੀ ਤੇ ਬਾਅਦ ਵਿੱਚ ਇਸ ਕਮਰੇ ਵਿੱਚ ਬੈਠਣ ਲਈ ਕਹਿ ਦਿੱਤਾ ਗਿਆ। ਕਮਰੇ ਦਾ ਦਰਵਾਜ਼ਾ ਬੰਦ ਕਰਕੇ ਇਹ ਮੇਰੇ ਨਾਲ ਗਲਤ-ਗਲਤ ਗੱਲਾਂ ਕਰ ਰਿਹਾ ਸੀ ਤੇ ਕਹਿ ਰਿਹਾ ਸੀ, ਜੇ ਤੂੰ ਮੇਰਾ ਸਾਥ ਨਾ ਦਿੱਤਾ ਤਾਂ ਮੈਂ ਤੇਰੇ ਪਿਓ ਤੇ ਭਰਾ ਨੂੰ ਜੇਲ੍ਹ ਵਿੱਚ ਬੰਦ ਕਰ ਦਿਆਂਗਾ। ਉਹਨਾਂ 'ਤੇ ਇਹੋ ਜਿਹੇ ਮੁਕੱਦਮੇ ਚਲਾਊਂਗਾ ਕਿ ਤੂੰ ਸਾਰੀ ਜ਼ਿੰਦਗੀ ਉਹਨਾਂ ਨੂੰ ਜੇਲ੍ਹ 'ਚੋਂ ਨਹੀਂ ਬਾਹਰ ਕੱਢ ਸਕੇਂਗੀ। ਇਹ ਗੱਲਾਂ ਸੁਣ ਕੇ ਮੈਂ ਬਹੁਤ ਜ਼ਿਆਦਾ ਡਰੀ ਹੋਈ ਸੀ, ਉਦੋਂ ਹੀ ਤੁਸੀਂ ਇੱਥੇ ਆ ਗਏ। ਤੁਹਾਡੀ ਵਜ੍ਹਾ ਨਾਲ ਮੈਂ ਬਚ ਗਈ ਹਾਂ। ਪੂਰਾ ਪਰਿਵਾਰ ਐਸਪੀ ਸਾਹਿਬ ਦਾ ਧੰਨਵਾਦ ਕਰਦਾ ਹੈ। ਉਸ ਤੋਂ ਬਾਅਦ ਉਹ ਕੁੜੀ ਆਪਣੇ ਪਿਓ ਤੇ ਭਰਾ ਨਾਲ ਘਰ ਚਲੀ ਜਾਂਦੀ ਹੈ। ਇਹ ਖਬਰ ਅਗਲੇ ਦਿਨ ਅਖਬਾਰ ਦੀ ਹੈਡਲਾਈਨ ਬਣ ਗਈ ਸੀ। ਹਰ ਕੋਈ ਇਸ ਬਾਰੇ ਹੀ ਗੱਲ ਕਰ ਰਿਹਾ ਸੀ। ਐਸਪੀ ਸਾਹਿਬ ਦੇ ਗੁਆਂਢ ਵਿੱਚ ਇੱਕ ਵਿਅਕਤੀ ਰਹਿੰਦਾ ਹੈ। ਉਹ ਅਖਬਾਰ ਦੀ ਖਬਰ ਪੜ੍ਹ ਕੇ ਉਹਨਾਂ ਦੇ ਘਰ ਜਾਂਦਾ ਹੈ ਤੇ ਉਹਦੇ ਪਿਤਾ ਨੂੰ ਕਹਿੰਦਾ ਹੈ ਕਿ ਤੁਹਾਡੇ ਪੁੱਤ ਨੇ ਤਾਂ ਕਮਾਲ ਕਰ ਦਿੱਤਾ। ਐਸਪੀ ਸਾਹਿਬ ਦਾ ਪਿਤਾ ਆਪਣੇ ਪੁੱਤ ਦੀ ਇਹ ਖਬਰ ਪੜ੍ਹਦਾ ਹੈ ਤੇ ਉਹਦੇ ਉੱਤੇ ਬਹੁਤ ਮਾਣ ਮਹਿਸੂਸ ਕਰਦਾ ਹੈ। ਉਹ ਐਸਪੀ ਸਾਹਿਬ ਨੂੰ ਫੋਨ ਕਰਕੇ ਵਧਾਈ ਦਿੰਦਾ ਹੈ ਤੇ ਕਹਿੰਦਾ ਹੈ ਕਿ ਜੋ ਤੂੰ ਅੱਜ ਕੀਤਾ, ਇਸ ਗੱਲ ਨਾਲ ਮੇਰਾ ਸੀਨਾ ਹੋਰ ਵੀ ਚੌੜਾ ਹੋ ਗਿਆ। ਇਹ ਸਭ ਸੁਣ ਕੇ ਐਸਪੀ ਸਾਹਿਬ ਕਹਿੰਦੇ ਨੇ, ਪਿਤਾ ਜੀ, ਇਹ ਤਾਂ ਤੁਹਾਡੀ ਹੀ ਪਰਵਰਿਸ਼ ਹੈ। ਐਸਪੀ ਸਾਹਿਬ ਅੱਗੇ ਵੀ ਇਸੇ ਤਰ੍ਹਾਂ ਇਮਾਨਦਾਰੀ ਨਾਲ ਆਪਣਾ ਕੰਮ ਕਰਦੇ ਰਹਿੰਦੇ ਹਨ। ਇਹ ਸੀ ਅੱਜ ਦੀ ਕਹਾਣੀ, ਜਿਸ ਵਿੱਚ ਇੱਕ ਐਸਪੀ ਸਾਹਿਬ ਸਧਾਰਨ ਕੱਪੜਿਆਂ ਵਿੱਚ ਇੱਕ ਥਾਣੇ ਵਿੱਚ ਜਾ ਕੇ ਇੱਕ ਕੁੜੀ ਨੂੰ ਬਚਾ ਲੈਂਦਾ ਹੈ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੋਰ ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਨ ਲਈ ਸਾਡੇ ਨਾਲ ਬਣੇ ਰਹੋ। ਧੰਨਵਾਦ ਜੀ।